ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਵਿੱਚ। ਪੰਜਾਬ ਦਾ ਜਲੰਧਰ ਸ਼ਹਿਰ ਸਿੱਖਿਆ ਦਾ ਹੱਬ ਮੰਨਿਆ ਜਾਂਦਾ ਹੈ। ਇੱਥੇ ਬਿਹਤਰੀਨ ਸਕੂਲ, ਕਾਲਜ ਅਤੇ ਪ੍ਰੋਫੈਸ਼ਨਲ ਇੰਸਟੀਟਿਊਸ਼ਨ ਹਨ। ਖੇਡ ਅਤੇ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਸਿਖਾਉਣ ਵਾਲੀਆਂ ਵੀ ਕਈ ਅਕੈਡਮੀਆਂ ਜਲੰਧਰ ਵਿੱਚ ਖੁੱਲ੍ਹੀਆਂ ਹੋਈਆਂ ਹਨ। ਇਸ ਦੇ ਇਲਾਵਾ ਜਲੰਧਰ ਵਿੱਚ ਕਈ ਬਿਊਟੀ ਅਕੈਡਮੀਆਂ ਵੀ ਮੌਜੂਦ ਹਨ, ਜਿੱਥੇ ਹਾਈਲੀ ਪ੍ਰੋਫੈਸ਼ਨਲ ਅਤੇ ਐਕਸਪਰਟ ਟ੍ਰੇਨਰ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਸੌ ਪਰਸੈਂਟ ਜੌਬ ਪਲੇਸਮੈਂਟ ਵੀ ਦਿੱਤਾ ਜਾਂਦਾ ਹੈ। ਜੇ ਤੁਸੀਂ ਵੀ ਜਲੰਧਰ ਵਿੱਚ ਬਿਊਟੀ ਅਕੈਡਮੀ ਦੀ ਤਲਾਸ਼ ਕਰ ਰਹੇ ਹੋ, ਤਾਂ ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਲੰਧਰ ਦੀਆਂ ਤਿੰਨ ਬੈਸਟ ਬਿਊਟੀ ਅਕੈਡਮੀਜ਼ ਬਾਰੇ ਜਾਣਕਾਰੀ ਦੇਵਾਂਗੇ। ਇਹਨਾਂ ਬੈਸਟ ਅਕੈਡਮੀਆਂ ਦੀ ਚੋਣ ਪ੍ਰੋਫੈਸ਼ਨਲ ਟ੍ਰੇਨਰਸ, ਜੌਬ ਪਲੇਸਮੈਂਟ ਅਤੇ ਸਟੂਡੈਂਟ ਰਿਵਿਊ ਦੇ ਆਧਾਰ ਤੇ ਕੀਤੀ ਗਈ ਹੈ। ਚਲੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਲੰਧਰ ਦੀਆਂ ਤਿੰਨ ਬੈਸਟ ਬਿਊਟੀ ਅਕੈਡਮੀਜ਼ ਹਨ। ਪਹਿਲੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ, ਦੂਜੇ ਨੰਬਰ ਤੇ ਆਉਂਦੀ ਹੈ ਹੈਡਮਾਸਟਰਸ ਅਕੈਡਮੀ ਜਲੰਧਰ ਤੇ ਤੀਜੇ ਨੰਬਰ ਤੇ ਆਉਂਦਾ ਹੈ ਨਿਬ ਇੰਸਟੀਚਿਊਟ ਜਲੰਧਰ। ਆਓ ਹੁਣ ਅਸੀਂ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੰਦੇ ਹਾਂ। ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ। ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਨੰਬਰ ਇੱਕ ਤੇ ਆਉਂਦੀ ਹੈ। ਇਸ ਅਕੈਡਮੀ ਨੂੰ ਕਾਫੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਬ੍ਰਾਂਚ ਵਿੱਚ ਬਹੁਤ ਟੈਲੈਂਟਡ ਫੈਕਲਟੀ ਅਤੇ ਇੰਡਸਟਰੀ ਕਨੈਕਟਡ ਕੋਰਸ ਰਾਹੀਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੇ ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਵਿੱਚ ਕਰਵਾਏ ਜਾਣ ਵਾਲੇ ਫੁੱਲ ਬਿਊਟੀ ਪਾਰਲਰ ਕੋਰਸ ਦੀ ਫੀਸ ਦੀ ਗੱਲ ਕਰੀਏ ਤਾਂ ਇਹ ਲਗਭਗ ਪੰਜ ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਬਾਰਾਂ ਮਹੀਨੇ ਹੈ। ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਤੋਂ students full beauty parlour course ਤੋਂ ਇਲਾਵਾ makeup course, hair course, skin course ਸਮੇਤ ਸੌ ਤੋਂ ਵੀ ਵੱਧ ਕੋਰਸ ਇਸ ਬ੍ਰਾਂਚ ਵਿੱਚ ਕਰ ਸਕਦੇ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਬ੍ਰਾਂਚ ਦੀ ਹੋਰ ਬ੍ਰਾਂਚਾਂ ਨਾਲ ਤੁਲਨਾ ਕਰੀਏ ਤਾਂ ਇੱਥੇ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ-ਠਾਕ ਮਿਲਦੇ ਹਨ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਹੀ ਸਟੂਡੈਂਟਸ ਨੂੰ ਜੌਬ ਖੁਦ ਲੱਭਣੀ ਪੈਂਦੀ ਹੈ। ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵੀ ਇਸ ਦਾ ਰਿਵਿਊ ਠੀਕ-ਠਾਕ ਦਿੱਤਾ ਹੈ। ਜੇ ਤੁਸੀਂ ਓਰੇਨ ਇੰਟਰਨੈਸ਼ਨਲ ਅਕੈਡਮੀ ਜਲੰਧਰ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਪੂਰਾ ਪਤਾ ਵਿਖਾਈ ਦੇ ਰਿਹਾ ਹੋਵੇਗਾ। ਤੁਸੀਂ ਇੱਥੇ ਵਿਜ਼ਿਟ ਕਰਕੇ ਐਡਮਿਸ਼ਨ ਲੈ ਸਕਦੇ ਹੋ। ਸੈਕਿੰਡ ਨੰਬਰ ਤੇ ਆਉਂਦੀ ਹੈ headmasters academy Jalandhar. Headmasters academy Jalandhar ਵਿੱਚ ਬਿਊਟੀ ਕੋਰਸ ਕਰਵਾਉਣ ਲਈ ਨੰਬਰ ਦੋ ਤੇ ਆਉਂਦੀ ਹੈ। ਹੈਡਮਾਸਟਰਸ ਅਕੈਡਮੀ ਦੀਆਂ ਹੋਰ ਬ੍ਰਾਂਚਾਂ ਨਾਲ ਤੁਲਨਾ ਕਰੀਏ ਤਾਂ ਜਲੰਧਰ ਵਾਲੀ ਬ੍ਰਾਂਚ ਵਿੱਚ ਹਾਈ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜਿਸ ਕਰਕੇ ਸਟੂਡੈਂਟਸ ਨੂੰ ਐਡਮਿਸ਼ਨ ਵੀ ਆਸਾਨੀ ਨਾਲ ਮਿਲ ਜਾਂਦਾ ਹੈ। ਹੈਡਮਾਸਟਰਸ ਅਕੈਡਮੀ ਜਲੰਧਰ ਵਿੱਚ ਫੁੱਲ ਬਿਊਟੀ ਪਾਰਲਰ ਦੀ ਫੀਸ ਤਿੰਨ ਲੱਖ ਰੁਪਏ ਦੇ ਕਰੀਬ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। ਹੈਡਮਾਸਟਰਸ ਅਕੈਡਮੀ ਜਲੰਧਰ ਬ੍ਰਾਂਚ ਦੀ ਹੈਡਮਾਸਟਰਸ ਅਕੈਡਮੀ ਦੀਆਂ ਹੋਰ ਬ੍ਰਾਂਚ ਨਾਲ ਤੁਲਨਾ ਕਰੀਏ ਤਾਂ ਇੱਥੇ ਵੀ ਪਲੇਸਮੈਂਟ ਅਤੇ ਇੰਟਰਨਸ਼ਿਪ ਠੀਕ-ਠਾਕ ਹਨ। ਉੱਥੇ ਕੁਝ ਹੀ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। ਹੈਡਮਾਸਟਰਸ ਅਕੈਡਮੀ ਜਲੰਧਰ ਦੇ ਸਟੂਡੈਂਟ ਰਿਵਿਊ ਦੀ ਗੱਲ ਕਰੀਏ ਤਾਂ ਕੋਰਸ ਡਿਊਰੇਸ਼ਨ ਘੱਟ ਹੋਣ ਕਰਕੇ ਸਟੂਡੈਂਟਸ ਕਹਿੰਦੇ ਹਨ ਕਿ ਟ੍ਰੇਨਿੰਗ ਲਈ ਬਹੁਤ ਘੱਟ ਮੌਕਾ ਮਿਲਦਾ ਹੈ। ਜੇ ਤੁਸੀਂ ਹੈਡਮਾਸਟਰਸ ਅਕੈਡਮੀ ਜਲੰਧਰ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਹੇਠਾਂ ਸਕਰੀਨ ਤੇ ਤੁਹਾਨੂੰ ਪੂਰਾ ਪਤਾ ਦਿਖਾਈ ਦੇ ਰਿਹਾ ਹੋਵੇਗਾ। ਸਟੂਡੈਂਟ ਦਿੱਤੇ ਪਤੇ ਤੇ ਵਿਜ਼ਿਟ ਕਰਕੇ ਐਡਮਿਸ਼ਨ ਲੈ ਸਕਦੇ ਹਨ। ਤੀਜੇ ਨੰਬਰ ਤੇ ਆਉਂਦਾ ਹੈ ਨਿਬ ਇੰਸਟੀਚਿਊਟ ਜਲੰਧਰ। ਨਿਬ ਇੰਸਟੀਚਿਊਟ ਜਲੰਧਰ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਨੰਬਰ ਤਿੰਨ ਤੇ ਆਉਂਦੀ ਹੈ। ਨਿਬ ਇੰਸਟੀਚਿਊਟ ਜਲੰਧਰ ਵਿੱਚ ਹਾਈਲੀ ਐਕਸਪਰਟ ਅਤੇ ਪ੍ਰੋਫੈਸ਼ਨਲ ਟ੍ਰੇਨਰਸ ਵੱਲੋਂ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਸਟੂਡੈਂਟ ਨੂੰ ਐਡਮਿਸ਼ਨ ਆਸਾਨੀ ਨਾਲ ਮਿਲ ਜਾਂਦਾ ਹੈ। ਨਿਬ ਇੰਸਟੀਚਿਊਟ ਜਲੰਧਰ ਬ੍ਰਾਂਚ ਵਿੱਚ ਫੁੱਲ ਬਿਊਟੀ ਪਾਰਲਰ ਕੋਰਸ ਦੀ ਫੀਸ ਦੋ ਲੱਖ ਰੁਪਏ ਦੇ ਕਰੀਬ ਹੈ। ਇਸ ਦੀ ਡਿਊਰੇਸ਼ਨ ਵੀ ਇੱਕ ਸਾਲ ਹੈ। ਨਿਬ ਇੰਸਟੀਚਿਊਟ ਜਲੰਧਰ ਦੀ ਹੋਰ ਬ੍ਰਾਂਚਾਂ ਨਾਲ ਤੁਲਨਾ ਕਰੀਏ ਤਾਂ ਇੱਥੇ ਵੀ ਪਲੇਸਮੈਂਟ ਅਤੇ ਇੰਟਰਨਸ਼ਿਪ ਠੀਕ-ਠਾਕ ਹਨ ਅਤੇ ਕੁਝ ਹੀ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। ਸਟੂਡੈਂਟਸ ਨੇ ਵੀ ਨਿਬ ਇੰਸਟੀਚਿਊਟ ਜਲੰਧਰ ਦਾ ਰਿਵਿਊ ਠੀਕ-ਠਾਕ ਦਿੱਤਾ ਹੈ। ਸਟੂਡੈਂਟਸ ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਤੋਂ ਇਲਾਵਾ makeup course, hair course, skin course, nail technician course ਸਮੇਤ ਹੋਰ ਵੀ ਕਈ ਕੋਰਸ ਕਰ ਸਕਦੇ ਹਨ। ਜੇ ਤੁਸੀਂ ਨਿਬ ਇੰਸਟੀਚਿਊਟ ਜਲੰਧਰ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਦਿੱਤੇ ਪਤੇ ਤੇ ਵਿਜ਼ਿਟ ਕਰਕੇ ਐਡਮਿਸ਼ਨ ਲੈ ਸਕਦੇ ਹੋ। ਜੇ ਤੁਸੀਂ ਫੁੱਲ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸਿਫਾਰਿਸ਼ ਕਰਾਂਗੇ ਕਿ ਭਾਰਤ ਦੀ ਟੌਪ ਅਕੈਡਮੀ ਤੋਂ ਹੀ ਕੋਰਸ ਕਰੋ। ਭਾਰਤ ਦੀਆਂ ਟੌਪ ਬਿਊਟੀ ਅਕੈਡਮੀਆਂ ਵਿੱਚ ਤੁਹਾਨੂੰ ਮਿਲਦਾ ਹੈ ਸਿੱਖਣ ਦਾ ਮੌਕਾ, ਹਾਈਲੀ ਐਕਸਪਰਟ ਟ੍ਰੇਨਰ ਵੱਲੋਂ ਟ੍ਰੇਨਿੰਗ ਅਤੇ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਦੀ ਗਾਰੰਟੀ। ਭਾਰਤ ਦੀਆਂ ਟੌਪ ਤਿੰਨ ਫੁੱਲ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀਆਂ ਅਕੈਡਮੀਆਂ ਹਨ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, V L C C academy Mumbai branch, Lakme academy Mumbai branch. ਜੇ ਅਸੀਂ ਗੱਲ ਕਰੀਏ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ, ਤਾਂ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਮੇਕਅਪ ਅਤੇ ਬਿਊਟੀ ਕੋਰਸ ਕਰਵਾਉਣ ਲਈ ਭਾਰਤ ਵਿੱਚ ਨੰਬਰ ਇੱਕ ਅਕੈਡਮੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਾਰਨ ਲਗਾਤਾਰ ਪੰਜ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਵੱਲੋਂ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਟ੍ਰੇਨਿੰਗ ਕੁਆਲਿਟੀ ਹਾਈ ਬਣਾਈ ਰੱਖਣ ਲਈ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰ ਇੱਕ ਬੱਚੇ ਤੇ ਫੋਕਸ ਕੀਤਾ ਜਾ ਸਕੇ। ਇਸ ਅਕੈਡਮੀ ਦੇ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਦੇ ਸਭ ਤੋਂ ਵਧੀਆ ਕਾਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਇੱਥੇ ਭਾਰਤ ਤੋਂ ਇਲਾਵਾ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵੀ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ international academy makeup course, beauty course, eyelash extension course, Hair extension course, hair course, nail course, microblading course ਅਤੇ ਪਰਮਾਨੈਂਟ ਮੇਕਅਪ ਕੋਰਸ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਮੰਨੀ ਜਾਂਦੀ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਬਿਊਟੀ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸ ਕੀਤੇ ਸਟੂਡੈਂਟਸ ਦੀ ਕਾਫੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸ ਵਿੱਚ ਸੌ ਪਰਸੈਂਟ ਜੌਬ ਪਲੇਸਮੈਂਟ ਲਈ ਮਸ਼ਹੂਰ ਹੈ। ਇੱਥੇ ਇੰਟਰਨੈਸ਼ਨਲ ਕੋਰਸ ਕਰਕੇ ਸਟੂਡੈਂਟਸ ਯੂਨਾਈਟਿਡ ਸਟੇਟਸ, ਕੈਨੇਡਾ, Europe, Australia, Singapore, Maldives ਅਤੇ ਦੁਬਈ ਵਰਗੇ ਦੇਸ਼ਾਂ ਵਿੱਚ ਨੌਕਰੀ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ, ਇੱਕ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਅਤੇ ਦੂਜੀ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ। ਇੰਡੀਆ ਵਿੱਚ ਦੂਜੇ ਨੰਬਰ ਤੇ ਆਉਂਦੀ ਹੈ V L C C academy ਦੀ ਮੁੰਬਈ ਬ੍ਰਾਂਚ। V L C C academy ਦੀ ਮੁੰਬਈ ਬ੍ਰਾਂਚ ਬਿਊਟੀ ਕੋਰਸ ਕਰਵਾਉਣ ਲਈ ਭਾਰਤ ਵਿੱਚ ਦੂਜੇ ਨੰਬਰ ਤੇ ਮੰਨੀ ਗਈ ਹੈ। ਦੇਸ਼ ਭਰ ਵਿੱਚ V L C C ਦੀਆਂ ਕਈ ਬ੍ਰਾਂਚਾਂ ਹਨ, ਪਰ V L C C institute Mumbai ਵਿੱਚ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਤੁਹਾਨੂੰ ਹਰੇਕ ਬਾਰੀਕੀ ਸਮਝਾਉਂਦੇ ਹਨ। V L C C ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਵਿੱਚ ਇੱਕ ਸਾਲ ਦਾ ਸਮਾਂ ਲੱਗਦਾ ਹੈ ਅਤੇ ਇਸ ਦੀ ਫੀਸ ਪੰਜ ਲੱਖ ਰੁਪਏ ਲੱਗਦੀ ਹੈ। V L C C institute Mumbai branch ਦੀ ਹੋਰ ਬ੍ਰਾਂਚਾਂ ਨਾਲ ਤੁਲਨਾ ਕਰੀਏ ਤਾਂ ਇੱਥੇ ਵੀ ਪਲੇਸਮੈਂਟ ਅਤੇ ਇੰਟਰਨਸ਼ਿਪ ਠੀਕ-ਠਾਕ ਹਨ। ਸਟੂਡੈਂਟ ਐਡਮਿਸ਼ਨ ਲਈ ਹੇਠ ਦਿੱਤੇ ਪਤੇ ਤੇ ਵਿਜ਼ਿਟ ਕਰ ਸਕਦੇ ਹਨ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਮੁੰਬਈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਤੀਜੇ ਨੰਬਰ ਤੇ ਆਉਂਦੀ ਹੈ। ਦੇਸ਼ ਭਰ ਵਿੱਚ ਲੈਕਮੇ ਅਕੈਡਮੀ ਦੀਆਂ ਕਈ ਬ੍ਰਾਂਚਾਂ ਹਨ, ਪਰ ਮੁੰਬਈ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਵਿਸਥਾਰ ਨਾਲ ਟ੍ਰੇਨਿੰਗ ਦਿੰਦੇ ਹਨ। ਲੈਕਮੇ ਅਕੈਡਮੀ ਮੁੰਬਈ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਵਿੱਚ ਇੱਕ ਸਾਲ ਦਾ ਸਮਾਂ ਲੱਗਦਾ ਹੈ ਅਤੇ ਇਸ ਦੀ ਫੀਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਹੈ। ਇੱਥੇ ਵੀ ਪਲੇਸਮੈਂਟ ਠੀਕ ਠਾਕ ਹਨ। ਸਟੂਡੈਂਟ ਐਡਮਿਸ਼ਨ ਲਈ ਹੇਠ ਦਿੱਤੇ ਪਤੇ ਤੇ ਵਿਜ਼ਿਟ ਕਰ ਸਕਦੇ ਹਨ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਕਰੀਅਰ ਨਾਲ ਜੁੜੀ ਹੋਰ ਜਾਣਕਾਰੀ ਲਈ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਬੈਲ ਆਈਕਨ ਜ਼ਰੂਰ ਦਬਾਇਓ।